ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਸਾਰੇ ਬਰਬਰੀ ਦੀ ਕਲੈਕਸ਼ਨ ਰਹੇਗੀ ਜੀ, ਚਨਾਰ ਦੀ ਵਧੀਆ ਵਾਲੀ। ਦੇਖੋ, ਆਪਾਂ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਦੇ ਹਾਂ ਜੀ, ਅਸੀਂ ਏਕੇ ਤੇ ਐਸ ਕੇ ਜਾਂ ਕੋਈ ਹੋਰ ਸਿੰਪਲ ਬਰਬਰੀ ਨਹੀਂ ਸੇਲ ਕਰ ਰਹੇ, ਅਸੀਂ ਚਨਾਰ ਦੀ ਬਰਬਰੀ ਸੇਲ ਕਰ ਰਹੇ ਹਾਂ ਜੀ। ਤੁਹਾਨੂੰ ਸੂਟ ਤੇ ਸਟੈਂਪ ਲੱਗੀ ਦਿਖਾ ਕੇ ਦੇਵਾਂਗੇ ਤੇ ਬਾਕੀ ਤੁਹਾਡੀ ਚੋਇਸ ਹੈ ਜੀ। ਕਾਫੀ ਦਿਨ ਹੋ ਗਏ, ਪਹਿਲਾਂ ਮੈਂ ਉੱਦਾਂ ਲੱਤ ਨਾਲ ਪਰੇਸ਼ਾਨ ਸੀ ਜੀ, ਹੁਣ ਤੁਹਾਨੂੰ ਪਤਾ ਥੋੜਾ ਟੀ ਐਲ ਸੀ ਵੱਧ ਗਏ, ਇਨਫੈਕਸ਼ਨ ਜ਼ਿਆਦਾ ਹੋਣ ਕਰਕੇ। ਇਧਰ ਮੈਨੂੰ ਗੁਰਦੇ 'ਚ ਵੀ ਪ੍ਰੋਬਲਮ ਆ ਰਹੀ ਹੈ, ਇਹਦੇ ਵਿੱਚ ਵੀ ਇਨਫੈਕਸ਼ਨ ਹੋਈ ਪਈ ਹੈ, ਸੋਜ ਹੋਈ ਪਈ ਹੈ, ਦਰਦ ਨਹੀਂ ਹਟਦਾ। ਹੁਣ ਵੀ ਮੈਂ ਡਾਕਟਰ ਨੇ ਮੈਨੂੰ ਮਨਾ ਕਰਿਆ ਸੀ ਵੀ ਕੋਈ ਐਂਟੀਬਾਇਓਟਿਕ ਜਾਂ ਦਰਦ ਵਾਲੀ ਦਵਾਈ ਲੈਣੀ ਨਹੀਂ, ਪਰ ਮੈਂ ਇੰਨੀ ਕੁ ਜ਼ਿਆਦਾ ਔਖੀ ਤੀ ਸਾਰਾ ਦਿਨ ਹਸਪੀਟਲ 'ਚ ਲਾਉਣ ਦੇ ਬਾਵਜੂਦ ਵੀ, ਕੱਲ੍ਹ ਵੀ ਅੱਜ ਵੀ ਮੇਰਾ ਦਰਦ ਮੈਥੋਂ ਰਿਹਾ ਨਹੀਂ ਗਿਆ ਹੈ ਨਾ। ਇੰਨਾ ਕਿੰਨਾ ਕੁ ਚਿਰ ਦਰਦ ਬੰਦਾ ਸਹਿ ਲੂਗਾ? ਮੈਂ ਅੱਧੀ ਕੁ ਗੋਲੀ ਲੈ ਲਈ, ਹੁਣ ਉਹਦੇ ਨਾਲ ਮੇਰਾ ਥੋੜ੍ਹਾ ਜਿਹਾ ਸਰੀਰ ਸੈੱਟ ਹੋਇਆ। ਮੈਂ ਕਿਹਾ ਸੋਚਿਆ ਵੀ ਚੱਲ ਵੀਡੀਓ ਅਪਲੋਡ ਕਰ ਲਈਏ ਆਪਾਂ, ਹਨਾ। ਅੱਜ ਮੈਂ ਤੁਹਾਨੂੰ ਬਰਬਰੀ ਦੇ ਪ੍ਰਿੰਟ ਦਿਖਾਉਂਗੀ, ਜੋ ਵੀ ਤੁਹਾਨੂੰ ਆਪਣੇ ਕੋਲੇ ਬਸ ਆਹੀ ਬਰਬਰੀ ਦੇ ਪ੍ਰਿੰਟ ਰਹਿ ਗਏ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਬਾਕੀ ਇਹਨਾਂ ਦੇ ਰੇਟ ਨੇ ਤੁਹਾਨੂੰ ਪਤਾ ਹੀ ਹੈ ਵੀ ਬਰਬਰੀ ਦੇ ਰੇਟਾਂ, ਸੂਟਾਂ ਦਾ ਰੇਟ ਆਪਾਂ ਲੈਸ ਤੇ ਲਾਇਆ ਹੋਇਆ। ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇੱਕ ਦੋ ਇਹਦੇ ਵਿੱਚ ਦੁਪੱਟੇ ਵਾਲੇ ਹੋਣਗੇ ਜੀ, ਉਹ ਟਾਈ ਡਾਈ ਸਲਵਾਰ ਵਾਲੇ ਨੇ, ਤੇ ਬਾਕੀ ਜਿਹੜੇ ਵੀ ਵਿਦਆਊਟ ਦੁਪੱਟਾ ਨੇ ਉਹਨਾਂ ਦੇ ਵੀ ਰੇਟ ਦੱਸਾਂਗੇ ਤੇ ਦੁਪੱਟੇ ਵਾਲੇ ਦੇ ਵੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਮੈਥੋਂ ਬਾਹਲਾ ਚਿਰ ਬੈਠਿਆ ਨਹੀਂ ਜਾਂਦਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਟਾਈ ਡਾਈ ਦੁਪੱਟੇ ਨਾਲ ਦਿਖਾ ਦਈਏ। ਦੇਖੋ, ਮੈਂ ਇਹ ਹੈਂਗਰਾਂ 'ਚ ਟੰਗੇ ਹੋਏ ਨੇ, ਪਲੀਜ਼ ਤੁਸੀਂ ਸਮਝਿਓ ਵੀ ਮੈਂ ਇੰਨਾ ਕੁ ਹੈ ਨਹੀਂ ਕਪੈਸਿਟੀ ਮੇਰੇ 'ਚ ਵੀ ਮੈਂ ਇਹਨਾਂ ਨੂੰ ਖੋਲ ਕੇ ਸਾਰਿਆਂ ਨੂੰ ਇੱਦਾਂ ਖਿਲਾਰ ਕੇ ਫੇਰ ਫੇਰ ਹੈਂਗਰਾਂ 'ਚ ਟੰਗਦਾ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸੇਮ ਦਿਖ ਰਿਹਾ ਜੀ, ਇਹ ਪੀਚ ਗਾਜਰੀ ਜਿਹਾ ਕਲਰ ਹੈ, ਦੇਖੋ। ਲਓ ਜੀ, ਇਹਦੇ ਨਾਲ ਤੁਹਾਨੂੰ ਟਾਈ ਡਾਈ ਸਲਵਾਰ ਮਿਲੇਗੀ ਇਦਾਂ ਦੀ ਜੀ। ਸਲਵਾਰ ਦੇ ਤੁਹਾਨੂੰ ਗੋਡੇ ਤੋਂ ਨੀਚੇ ਤੱਕ ਇਹ ਵਰਕ, ਹਾਂ ਸੌਰੀ, ਟਾਈ ਡਾਈ ਹੋਊਗਾ ਜੀ, ਉੱਪਰੋਂ ਇਹ ਰੈੱਡ ਪਲੇਨ ਹੋਏਗਾ। ਦੁਪੱਟੇ ਦੇ ਵਿੱਚ ਇਹ ਵਾਲਾ ਡਿਜ਼ਾਈਨ ਮਿਲੂਗਾ ਜੀ। ਇਸ ਤਰ੍ਹਾਂ ਦੁਪੱਟੇ ਦਾ ਡਿਜ਼ਾਈਨ ਮੈਂ ਤੁਹਾਨੂੰ ਥੋੜਾ ਜਿਹਾ ਖੋਲ ਦਿੰਦੀ ਹਾਂ। ਸਾਰੇ ਦੁਪੱਟੇ ਦੇ ਵਿੱਚ ਇਹ ਵਾਲੀ ਡਿਜ਼ਾਈਨ ਬਣਿਆ ਹੋਇਆ ਇਦਾਂ ਦਾ, ਦੇਖੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸਤਾਈ ਸੌ ਰੁਪਏ। ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ ਆਪਣੇ ਕੋਲੇ ਦੁਪੱਟੇ ਵਾਲੇ, ਮੈਂ ਤੁਹਾਨੂੰ ਦੋਨੇ ਇਦਾਂ ਹੀ ਦਿਖਾ ਦੂੰ। ਸਾਰੇ ਸੂਟ ਮੈਂ ਇਦਾਂ ਹੀ ਅੱਜ ਹੈਂਗਰਾਂ 'ਚ ਚੈੱਕ ਕਰਾਉਂ ਤੁਹਾਨੂੰ। ਲਓ ਜੀ, ਇਹ ਹੈਗਾ ਬੋਟਲ ਗ੍ਰੀਨ ਹੈ, ਇੱਕ ਬਲੈਕ ਹੈ, ਬਲੈਕ ਕਲਰ ਹੈ ਜੀ ਇਹ, ਬੋਟਲ ਗ੍ਰੀਨ ਨਹੀਂ ਹੈਗਾ, ਇਹਦਾ ਬਲੈਕ ਕਲਰ ਹੈ। ਇਸ ਤਰ੍ਹਾਂ ਦੀ ਸ਼ਰਟ ਰਹੇਗੀ ਜੀ, ਚਨਾਰ ਦੀ ਬਰਬਰੀ ਹੈ। ਲਓ ਜੀ, ਇਹਦੇ ਨਾਲ ਵੀ ਆਪਾਂ ਤੁਹਾਨੂੰ ਟਾਈ ਡਾਈ ਸਲਵਾਰ ਦੇਵਾਂਗੇ। ਲਓ ਜੀ, ਇਧਰ ਉੱਪਰੋਂ ਬਲੈਕ ਰਹੇਗਾ, ਇੱਥੋਂ ਨੀਚੇ ਮੂਹਰੀ ਤੱਕ ਟਾਈ ਡਾਈ ਹੈ। ਕਈ ਭੈਣਾਂ ਇਹ ਸੋਚਦੇ ਆ ਨਾ ਨਾ ਵੀ ਜਿਹੜਾ ਟਾਈ ਡਾਈ ਆ ਉਹ ਕਨੀ ਇਕੱਲੇ ਮੂਹਰੇ ਪੌਂਚੇ ਪੌਂਚੇ ਤੇ ਆਊ। ਜਿਨ੍ਹਾਂ ਨੇ ਭੈਣਾਂ ਨੇ ਗੋਡਿਆਂ ਵਾਲੀ, ਕੁੰਦਿਆਂ ਵਾਲੀ ਸਲਵਾਰ ਬਣਾਉਣੀ ਹੈ, ਸਟ੍ਰੇਟ ਸਲਵਾਰ ਦੇ ਵਿੱਚ ਤਾਂ ਉਹ ਇਦਾਂ ਹੀ ਆ ਜਾਊਗਾ। ਕਈਆਂ ਨੂੰ ਐ ਹੁੰਦਾ ਵੀ ਕਿਤੇ ਮੂਹਰੇ ਇਕੱਲੇ ਗੋਡੇ ਗੋਡੇ ਦੇ ਵਿੱਚ ਆਵੇ, ਬੈਕ ਕੁੰਦਿਆਂ ਦੇ ਨਾ ਆਵੇ। ਨਹੀਂ, ਇਹ ਸਾਰੇ 'ਚ ਹੀ ਆਊਗਾ ਜੀ। ਲਓ ਜੀ, ਇਹਦਾ ਵੀ ਸੇਮ ਡਿਜ਼ਾਈਨ ਆ ਦੁਪੱਟੇ ਦਾ, ਇਹਦੇ ਵਿੱਚ ਇਸ ਤਰ੍ਹਾਂ ਦਾ ਥੋੜਾ ਜਿਹਾ ਵਿੱਚ ਤਿੰਨ ਕਲਰ ਪਾਏ ਹੋਏ ਆ ਜੀ, ਉਹ 'ਚ ਦੋ ਕਲਰ ਹੈ।
ਸਤਾਈ ਸੌ ਰੁਪਏ ਵਿਦ ਦੁਪੱਟਾ, ਜੋ ਵੀ ਤੁਹਾਨੂੰ ਪਸੰਦ ਹੈ ਜੀ। ਜੇ ਤੁਸੀਂ ਇਹਦੀ ਪੀਕੋ ਕਰਵਾਓਗੇ ਤਾਂ ਸਤਾਈ ਸੌ ਚ ਵਗ ਜਾਏਗਾ ਜੀ, ਜੇ ਫਿਨਿਸ਼ਿੰਗ ਕਰਵਾਉਣੀ ਹੈ ਤਾਂ ਸਾਢੇ ਸਤਾਈ ਸੌ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਦਆਊਟ ਦੁਪੱਟੇ ਤੋਂ। ਇਹ ਆ ਗਿਆ ਬੋਟਲ ਗ੍ਰੀਨ ਉਸੇ ਪ੍ਰਿੰਟ ਦਾ, ਇਹ ਵਿਦਆਊਟ ਦੁਪੱਟਾ ਰਹੇਗਾ ਜੀ। ਇਹਦੇ ਨਾਲ ਆਪਾਂ ਪਲੇਨ ਸਲਵਾਰ ਰੱਖੀਏ। ਦੇਖੋ ਇਸ ਤਰ੍ਹਾਂ ਦੀ ਸਲਵਾਰ ਦੀ ਫੈਬਰਿਕ ਤੁਹਾਨੂੰ ਵਧੀਆ ਮਿਲੂਗੀ। ਤੁਸੀਂ ਆਰਾਮ ਨਾਲ ਸਲਵਾਰ ਤੇ ਚਾਹੇ ਤੁਸੀਂ ਇਕੱਲੇ ਗੋਡਿਆਂ ਤੇ ਲਾਈਨਿੰਗ ਲਾ ਸਕਦੇ ਹੋ ਜੀ, ਸ਼ਰਟ ਤੇ ਲਾਉਣੀ ਪਏਗੀ, ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਲਾਇਓ ਲਾਇਓ ਨਾ, ਸ਼ਰਟ ਤੇ ਲਾਈਨਿੰਗ ਜ਼ਰੂਰ ਲਾਇਓ, ਸਲਵਾਰ ਦੇ ਇਕੱਲੇ ਗੋਡਿਆਂ ਤੇ ਲਾ ਸਕਦੇ ਹੋ। ਦੇਖੋ ਜੀ, ਲਾਈਨਿੰਗ ਨਾਲ ਸੂਟ ਦੀ ਗ੍ਰੇਸ ਬਣ ਜਾਂਦੀ ਹੈ, ਹੋਰ ਕੁਛ ਨਹੀਂ। ਇੱਕ ਕਲਰ ਮਿਲੇਗਾ ਜੀ ਤੁਹਾਨੂੰ ਇਹ ਵਾਲਾ। ਦੇਖੋ, ਇਹ ਇੱਕੋ ਹੀ ਸੂਟ ਰਹਿ ਗਿਆ ਸਾਡੇ ਕੋਲੋਂ, ਬਹੁਤ ਜ਼ਿਆਦਾ ਕਲਰ ਸੇਲ ਹੋ ਗਏ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੈ। ਦੇਖੋ ਜੀ, ਸਟੈਂਪ ਲੱਗੀ ਹੋਊਗੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ, ਚਨਾਰ ਦੀ ਬਰਬਰੀ ਦਾ। ਦੇਖੋ, ਬ੍ਰਾਂਡ ਕਈ ਤਰ੍ਹਾਂ ਦਾ ਹੁੰਦਾ ਹੈ ਨਾ, ਬਾਕੀ ਕੱਪੜਾ ਕੱਪੜਾ ਵੇਖ ਹੈ ਜੀ। ਬਰਬਰੀ ਕਈ ਵਾਰ ਤਾਂ ਲੱਫ ਵੀ ਜਾਂਦੀ ਹੈ। ਆਪਣੇ ਕੋਲੇ ਜਿਹੜੀ ਬਰਬਰੀ ਹੈ ਜੀ, ਮੈਂ ਖੁਦ ਵੀ ਸੂਟ ਰੈਡੀ ਕਰਕੇ ਬਣਾਇਆ ਹੈ, ਤੁਸੀਂ ਦੇਖਿਆ ਮੇਰਾ ਪ੍ਰਿੰਟਡ ਦੁਪੱਟੇ ਨਾਲ, ਮੈਂ ਹੋਰ ਵੀ ਦੋ ਬਣਵਾ ਰਹੀ ਹਾਂ ਹੁਣ, ਇਹਦਾ ਕੋਈ ਆਪਾਂ ਨੂੰ ਕੰਪਲੇਨ ਨਹੀਂ ਆਏਗੀ। ਦੇਖੋ ਜੀ, ਸਰਦਾਰੀ ਕਲਰ ਦੇ ਸੂਟ ਨੇ। ਜਿਹੜਾ ਵਿਦਆਊਟ ਦੁਪੱਟੇ ਤੋਂ ਸੂਟ ਰਹੇਗਾ ਜੀ, ਇਹਦਾ ਪ੍ਰਾਈਜ਼ ਰਹੇਗਾ ਸਾਢੇ ਸਤਾਰਾਂ ਸੌ ਰੁਪਏ। ਪਹਿਲਾਂ ਹੀ ਆਪਾਂ ਦੋ ਹਜ਼ਾਰ ਤੋਂ ਚੱਲੇ, ਦੇਖੋ ਹੌਲੀ ਹੌਲੀ ਹੈ ਨਾ ਲੈਸ ਪ੍ਰਾਈਜ਼ ਦੇ ਵਿੱਚ ਲਾ ਰੱਖਿਆ ਭੈਣਾਂ ਲਈ। ਲਓ ਜੀ, ਇੱਕ ਆਏਗਾ ਜੀ ਇਸ ਤਰ੍ਹਾਂ ਦਾ ਪ੍ਰਿੰਟ, ਕਲਰ ਪ੍ਰਿੰਟ ਦੇਖ ਲਓ ਤੁਸੀਂ, ਸਕਰੀਨਸ਼ਾਟ ਲੈ ਲਿਓ। ਇਹਦੇ ਨਾਲ ਇਸ ਤਰ੍ਹਾਂ ਦੀ ਪਰਪਲ ਕਲਰ ਦੀ ਸਲਵਾਰ ਹੈ, ਢਾਈ ਢਾਈ ਮੀਟਰ ਦੀ ਕੱਟ ਹੈ। ਜੇ ਤੁਸੀਂ ਇਹਦੇ ਨਾਲ ਤਿੰਨ ਮੀਟਰ ਲਗਾਉਣਾ ਚਾਹੁੰਦੇ ਹੋ, ਲਗਾ ਸਕਦੇ ਹੋ, ਕੋਈ ਚੱਕਰ ਨਹੀਂ। ਦੂਸਰਾ ਕਲਰ ਆ ਗਿਆ ਜਿਹਦਾ ਇਸ ਤਰ੍ਹਾਂ ਦਾ ਫਰੋਜੀ ਤੇ ਲੈਮਨ ਦਾ ਪ੍ਰਿੰਟ ਹੈ, ਬਹੁਤ ਸੋਹਣਾ। ਦੇਖੋ, ਦੂਸਰਾ ਕਲਰ ਇਹ ਆ ਗਿਆ। ਇਹਦੇ ਵਿੱਚ ਮੇਰਾ ਖਿਆਲ ਇੱਕ ਕਲਰ ਹੋਰ ਹੋਏਗਾ, ਅਲੱਗ ਨਾ ਹੋਵੇ। ਨਹੀਂ, ਦੋ ਹੀ ਹੈ ਇਹਦੇ ਵਿੱਚ, ਦੋ ਕਲਰ ਹੈ ਜੀ। ਦੇਖੋ, ਇੱਕ ਇਹ ਵਾਲਾ ਹੋ ਗਿਆ ਫਰੋਜੀ ਵਾਲਾ, ਇੱਕ ਇਹ ਪਿੰਕ ਤੇ ਪਰਪਲ ਵਾਲਾ। ਸਾਢੇ ਸਤਾਰਾਂ ਸੌ ਸੂਟ ਦਾ ਪ੍ਰਾਈਜ਼ ਰਹੇਗਾ ਜੀ। ਲੈਸ ਕਰਕੇ ਆਪਾਂ ਨੇ ਸੂਟ ਲਾਏ ਨੇ। ਅਗਲਾ ਬਰਬਰੀ ਦਾ ਆ ਗਿਆ ਜੀ ਇਹ ਵਾਲਾ ਪ੍ਰਿੰਟ। ਪਹਿਲਾਂ ਇਹ ਪ੍ਰਿੰਟਡ ਦਾ ਆਪਾਂ ਨੇ ਟਾਈ ਡਾਈ ਸਲਵਾਰ ਸੀ, ਇਹਦੇ ਨਾਲ ਪ੍ਰਿੰਟਡ ਦੁਪੱਟਾ ਸੀ, ਟਾਈ ਡਾਈ ਟਾਈ ਡਾਈ ਸੀ, ਪ੍ਰਿੰਟਡ ਨਹੀਂ ਸੀ। ਦੇਖੋ ਜੀ, ਚਨਾਰ ਦੀ ਵਧੀਆ ਵਾਲੀ ਬਰਬਰੀ ਮਿਲੂਗੀ ਜੀ ਤੁਹਾਨੂੰ। ਦੇਖੋ, ਸਾਢੇ ਸਤਾਰਾਂ ਸੌ ਵਿਦਆਊਟ ਦੁਪੱਟੇ ਦਾ ਜੀ। ਦੁਪੱਟੇ ਨਾਲ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ। ਲਓ ਜੀ, ਇੱਕ ਕਲਰ ਮਿਲੇਗਾ ਤੁਹਾਨੂੰ ਇਹ ਵਾਲਾ, ਇਸ ਤਰ੍ਹਾਂ ਅੰਬੀ ਵਾਲਾ ਡਿਜ਼ਾਈਨ, ਨੇਵੀ ਰਾਇਲ ਬਲੂ ਜਿਹਾ ਕਲਰ ਹੈ, ਵੀਡੀਓ ਦੇ ਵਿੱਚ ਸੇਮ ਦਿਖ ਰਿਹਾ। ਆਫ ਵਾਈਟ ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ। ਇਹਦੇ ਨਾਲ ਜੇ ਆਪਾਂ ਨਾਲ ਦੀ ਬੇਸ ਕਲਰ ਦੀ ਰੱਖਦੇ ਹੋ, ਜ਼ਿਆਦਾ ਭੜਕੀਲਾ ਹੋ ਜਾਂਦਾ ਜੀ। ਥੋੜਾ ਜਿਹਾ ਇਹਦੇ ਨਾਲ ਇਹਦੀ ਸੈਟਿੰਗ ਆ ਗਈ, ਵਧੀਆ ਬਣ ਗਿਆ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਬਰਬਰੀ ਦਾ ਇਹ ਵਾਲਾ ਪ੍ਰਿੰਟ। ਇੰਨਾ ਸੋਹਣਾ ਪ੍ਰਿੰਟ ਹੈ, ਦੇਖੋ। ਇਹ ਵੀ ਸਾਰੀ ਚਨਾਰ ਦੀ ਬਰਬਰੀ ਹੈ। ਦੇਖੋ, ਸਟੈਂਪ ਲੱਗੀ ਹੋਊਗੀ ਇਹਦੇ ਨਾਲ। ਇਸ ਤਰ੍ਹਾਂ ਦੀ ਪਿਸਤਾ ਜੀ ਸਲਵਾਰ ਰੱਖੀ ਹੈ, ਕਰੀਮ ਕਲਰ ਜੀ ਇਹ ਲੈਮਨ ਜੀ ਹੈਗੀ ਹੈ ਸ਼ਰਟ। ਸਾਢੇ ਸਤਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਅਗਲਾ ਡਿਜ਼ਾਈਨ ਆ ਗਿਆ ਜੀ ਇਹ ਵਾਲਾ। ਦੇਖੋ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇੱਕ ਇਹ ਗਾਜਰੀ ਜਿਹਾ ਹੋ ਗਿਆ ਤੇ ਦੂਸਰਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਗ੍ਰੀਨ ਵਾਲਾ, ਇਹ ਗਾਜਰੀ ਵਾਲਾ ਆ ਗਿਆ, ਇਹ ਗ੍ਰੀਨ ਵਾਲਾ। ਅਗਲਾ ਆਊਗਾ ਜੀ ਇਹਦਾ ਨੇਵੀ ਬਲੂ ਕਲਰ। ਦੇਖੋ, ਤਿੰਨ ਕਲਰ ਨੇ, ਕਿੰਨੇ ਸੋਹਣੇ ਰੰਗ ਨੇ, ਕਿੰਨੇ ਸੋਹਣੇ ਪ੍ਰਿੰਟ ਨੇ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਇਹਨਾਂ ਦਾ ਵੀ ਸਾਢੇ ਸਤਾਰਾਂ ਸੌ ਪ੍ਰਾਈਸ ਰਹੇਗਾ। ਇੱਕ ਕਲਰ ਆ ਗਿਆ ਜੀ ਇਹਦਾ ਪੀਚ, ਦੇਖੋ ਇਹਦੇ ਨਾਲ ਆਪਾਂ ਬੇਸ ਕਲਰ ਦੀ ਸਲਵਾਰ ਰੱਖੀ ਹੈ। ਇਹ ਡਿਜ਼ਾਈਨ ਬਲੈਕ ਦੇ ਵਿੱਚ ਵੀ ਕਾਫੀ ਸੇਲ ਹੋ ਗਿਆ ਤੇ ਬਲੂ ਵਾਲਾ ਵੀ ਖਾਸੀ ਖਾ ਹੋ ਗਏ ਜੀ। ਇਹ ਇੱਕ ਕਲਰ ਰਹਿ ਗਿਆ ਸਿੰਗਲ। ਦੇਖੋ, ਇਹ ਵੀ ਚਨਾਰ ਦੀ ਬਰਬਰੀ ਹੈ, ਕਿੰਨਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਬੇਸ ਕਲਰ ਦੀ ਸਲਵਾਰ ਰੱਖੀ ਆਪਾਂ ਨੇ। ਦੇਖੋ, ਸਾਢੇ ਸਤਾਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ। ਇੱਕ ਤੁਹਾਨੂੰ ਇਹ ਡਿਜ਼ਾਈਨ ਦੇ ਵਿੱਚ ਇੱਕੋ ਹੀ ਕਲਰ ਰਹਿ ਗਿਆ ਜੀ ਸਿੰਗਲ, ਇਹਦੇ ਵਿੱਚ ਤਿੰਨ ਚਾਰ ਕਲਰ ਸੀ, ਬਸ ਇਹ ਖਤਮ ਹੋ ਗਿਆ। ਇਹਦੇ ਨਾਲ ਆਊਗਾ ਇਸ ਤਰ੍ਹਾਂ ਦੀ ਬਲੈਕ ਸਲਵਾਰ, ਇਹ ਵੀ ਸਾਢੇ ਸਤਾਰਾਂ ਸੌ ਦਾ ਪ੍ਰਾਈਸ ਰਹੇਗਾ ਜੀ। ਅਗਲਾ ਆ ਗਿਆ ਜੀ ਇਹਦਾ ਲਾਈਟ ਫਰੋਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਮੈਂ ਰੋਜ਼ ਇਹਨੂੰ ਪਈ ਹੈਂਗਰ 'ਚ ਪਈ ਦੇਖੀ ਜਾਊਂ ਵੀ ਮੈਂ ਜੇ ਆਪਦੇ ਵਾਸਤੇ ਬਣਾ ਲਾਂ। ਰੰਗ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ। ਲਾਈਟ ਜੀ ਕਲਰ ਦੀ ਸਲਵਾਰ ਹੋ ਗਈ ਜੀ, ਲਾਈਟ ਜਿਹਾ ਜਿਹੜਾ ਸੂਟ ਦਾ ਪ੍ਰਿੰਟ ਹੋ ਗਿਆ, ਪ੍ਰਿੰਟ ਵੀ ਬਹੁਤ ਸੋਹਣਾ ਗਾ। ਦੇਖੋ, ਇਹਦਾ ਵੀ ਸਾਢੇ ਸਤਾਰਾਂ ਸੌ ਪ੍ਰਾਈਸ ਰਹੇਗਾ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਮਸਟਰਡ ਕਲਰ, ਮਹਿੰਦੀ ਮਸਟਰਡ ਜਿਹਾ। ਦੇਖੋ, ਇਹਦੇ ਨਾਲ ਦੀ ਆਪਾਂ ਨੇ ਬੇਸ ਕਲਰ ਦੀ ਸਲਵਾਰ ਰੱਖੀ। ਇਹਦੇ ਵਿੱਚ ਹੋਰ ਕੋਈ ਕਲਰ ਜ਼ਿਆਦਾ ਹੈ ਨਹੀਂ ਸੀ ਕਿ ਆਪਾਂ ਉਹ ਲਾ ਲਈਏ, ਇਹਦੇ ਨਾਲ ਆਪਾਂ ਨੂੰ ਇਹੀ ਲਾਉਣੀ ਪੈਗੀ ਜੀ। ਦੇਖੋ ਜੀ, ਇਹ ਆ ਗਏ ਸਾਢੇ ਸਤਾਰਾਂ ਸੌ ਦੀ ਰੇਂਜ 'ਚ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜਿਹਦੇ ਵਿੱਚ ਬਰਬਰੀ ਦਾ ਇਹ ਵਾਲਾ ਪ੍ਰਿੰਟ, ਇਹ ਤਾਂ ਬਹੁਤ ਮੁਸ਼ਕਲ ਨਾਲ ਮਿਲਦਾ। ਇਹ ਵੀ ਚਨਾਰ ਦੀ ਬਰਬਰੀ ਰਹੇਗੀ ਜੀ। ਇਹਦੇ ਨਾਲ ਇਹਦੇ 'ਚ ਆਪਾਂ ਨੂੰ ਸੂਟ ਆ ਗਏ ਹੁਣ ਕਾਫੀ। ਜੇ ਤੁਹਾਨੂੰ ਚਾਹੀਦੇ ਨੇ ਤਾਂ ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। ਇਹਨਾਂ ਨਾਲ ਹੁਣ ਕਰੇਪ ਦੀ ਸਲਵਾਰ ਲੱਗ ਗਈ ਜੀ, ਕਿਉਂ ਅੱਗੇ ਥੋੜ੍ਹਾ ਜਿਹਾ ਸੀਜ਼ਨ ਹੈ ਜਿਹੜਾ ਇਹ ਆਪਣਾ ਮੌਸਮ ਬਦਲਣਾ, ਦੋ ਤਿੰਨ ਮਹੀਨਿਆਂ ਤੱਕ ਮੌਸਮ ਹੈ ਜਿਹੜਾ ਚੇਂਜ ਹੋ ਜਾਊਗਾ। ਇਹਦੇ ਨਾਲ ਆਪਾਂ ਨੇ ਕਰੇਪ ਦੀ ਸਲਵਾਰ ਇਸ ਲਈ ਲਾਈ ਹੈ, ਇਹ ਥੋੜ੍ਹਾ ਜਿਹਾ ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਵਾਲਾ ਸੂਟ ਹੋ ਜਾਏਗਾ, ਹੈ ਨਾ। ਕਾਟਨ ਸਿਲਕ ਫਿਰ ਗਰਮੀ 'ਚ ਵਗ ਜਾਂਦੀ ਹੈ। ਲਓ ਜੀ, ਇਹ ਵੀ ਚਨਾਰ ਦੀ ਫੈਬਰਿਕ ਰਹੇਗੀ। ਦੇਖੋ, ਜੇ ਤੁਸੀਂ ਇਹਨੂੰ ਕਰੇਪ ਦਾ ਇਹ ਨਾਲ ਸਲਵਾਰ ਨਾਲ ਲਾਉਂਗੇ ਜੀ, ਫਿਰ ਤੁਹਾਨੂੰ ਪਊਗਾ ਇਹ ਸਾਢੇ ਅਠਾਰਾਂ ਸੌ ਦੇ ਵਿੱਚ। ਜੇ ਤੁਸੀਂ ਇਹਨੂੰ ਮਸਲੀਨ ਦੀ ਸਲਵਾਰ ਨਾਲ ਹੀ, ਹੈ ਨਾ, ਮਸਲੀਨ ਸਿਲਕ ਦੀ ਸਲਵਾਰ ਨਾਲ ਲਾਉਂਗੇ, ਫਿਰ ਤੁਹਾਨੂੰ ਸਾਢੇ ਸਤਾਰਾਂ ਸੌ ਦੇ ਵਿੱਚ ਪੈ ਜੂ। ਪਰ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹ ਪ੍ਰਿੰਟ ਨੂੰ ਜਲਦੀ ਬੁੱਕ ਕਰ ਲਓ। ਇਹ ਆਪਣੇ ਕੋਲੇ ਪੰਜ ਛੇ ਕੁ ਸੂਟ ਹੀ ਨੇ, ਫਿਰ ਇਹ ਦੁਬਾਰਾ ਤੋਂ ਨਹੀਂ ਆਉਂਦਾ। ਬਸ ਇਹ ਤਾਂ ਹੁਣ ਅਸੀਂ ਲਾਸਟ ਹੀ ਆਪਦੇ ਵਾਸਤੇ ਹੀ ਮੰਗਵਾਇਆ ਸੀ ਪੂਰਾ ਥਾਨ, ਹੁਣ ਇਹ ਖਤਮ ਹੈ ਇਹ ਤੋਂ ਬਾਅਦ। ਲਓ ਜੀ, ਇੱਕ ਮੈਂ ਤੁਹਾਨੂੰ ਜਿਹੜਾ ਮੇਰਾ ਖੁਦ ਦਾ ਸੂਟ ਬਣਿਆ ਹੈ ਉਹਦੇ ਵਿੱਚ ਇਹ ਕਲਰ ਹੈਗਾ ਉਹਦਾ ਥੋੜ੍ਹਾ ਜਿਹਾ, ਇਹਦੇ ਸਲਵਾਰ ਉਹ 'ਤੇ ਸਲਵਾਰ ਦੀ ਜਿਹੜੀ ਕਲਰ ਸੀਗਾ ਉਹ ਪੂਰਾ ਮਸਟਰਡ ਹੈ, ਇਹਦੇ ਨਾਲ ਥੋੜ੍ਹਾ ਲਾਈਟ ਰਹੂਗਾ। ਇਹ ਵੀ ਟੀਸਟਾ ਕਾਟਨ ਦਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣੂਗਾ। ਦੇਖੋ, ਟੀਸਟਾ ਦੀ ਸਟੈਂਪ ਲੱਗੀ ਹੋਈ ਹੈ। ਇਹ ਤੇ ਮੈਂ ਆਪਦੇ ਸੂਟ ਦੀ ਤੁਹਾਨੂੰ ਫੋਟੋ ਲਾ ਦੂੰਗੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਚਾਹੀਦਾ ਤਾਂ ਮੈਨੂੰ ਮੈਸੇਜ ਕਰਕੇ ਦੱਸ ਦਿਓ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਸਕਿਨ ਕਲਰ ਦੀ ਸਲਵਾਰ ਹੈ ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈ ਜਿਹੜਾ ਸਰਦਾਰੀ ਲੁੱਕ ਦਾ ਸੂਟ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਚੌਦਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਚੌਦਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਵਗ ਜੂਗਾ। ਲਓ ਜੀ, ਉਹਦਾ ਮੈਂ ਤੁਹਾਨੂੰ ਪਿਕ ਲਾ ਦੂੰਗੀ। ਜੋ ਵੀ ਤੁਹਾਨੂੰ ਜੇ ਉਹ ਚਾਹੀਦਾ ਹੋਇਆ ਤਾਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਅਸੀਂ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਜੀ, ਮੈਂ ਤੁਹਾਨੂੰ ਪੰਦਰਾਂ ਸੋਲਾਂ ਸੂਟ ਦਿਖਾ ਦਿੱਤੇ ਨੇ। ਸਾਰੀ ਫੈਬਰਿਕ ਹੈ ਜਿਹੜੀ ਅੱਜ ਬਰਬਰੀ ਦੀ ਰਹੂਗੀ, ਚਨਾਰ ਦੀ ਬਰਬਰੀ ਰਹੂਗੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।